ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਸਾਡੇ ਸੰਗਠਨ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਸਾਡੇ ਸ਼ਹਿਰ ਦੀ ਲੀਡਰ ਮਹਾਰਾਣੀ ਪਰਨੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਸਾਡੇ ਸ਼ਹਿਰ ਦੀ ਲੀਡਰ ਬੀਬਾ ਜੈਇੰਦਰ ਕੌਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਸਾਡੇ ਤ੍ਰਿਪੜੀ ਮੰਡਲ ਦੇ ਪ੍ਰਧਾਨ, ਬਹੁਤ ਹੀ ਝੁਝਾਰੂ ਪ੍ਰਧਾਨ ਰਜਿੰਦਰ ਸਿੰਧੀ ਜੀ ਵੱਲੋਂ, ਉਹਨਾਂ ਦੇ ਸਾਥੀ ਬੱਲਾ ਜੀ ਵੱਲੋਂ ਔਰ ਸਾਡੀ ਮਹਿਲਾ ਮੋਰਚੇ ਦੀ ਨਿਧੜਕ ਲੀਡਰ ਨੀਰੂ ਵੋਰਾ ਜੀ ਵੱਲੋਂ, ਇਹ ਸਾਰਿਆਂ ਦੇ ਐਫਰਟਸ ਦੇ ਨਾਲ ਅੱਜ ਜਿਹੜਾ ਹੈ ਆਯੂਸ਼ ਦਾ ਬਲਜੀਤ ਬੈਠੀ ਹੈ ਸਾਡੀ ਭੈਣ ਛੋਟੀ, ਇਹਨਾਂ ਸਾਰਿਆਂ ਦੇ ਐਫਰਟਸ ਦੇ ਨਾਲ ਇਹ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਰਸ਼, ਭੀੜ, ਨਰਿੰਦਰ ਮੋਦੀ ਜੀ ਦੇ ਸੋਚ ਤੇ ਪਹਿਰਾ ਦਿੰਦੇ ਹੋਏ ਅੱਜ ਇਹ ਆਯੁਸ਼ਮਾਨ ਕਾਰਡ ਪਲੱਸ ਜਿਹੜੀ ਸਾਡੀ ਭਰਤੀ ਅਭਿਆਨ ਚੱਲ ਰਿਹਾ ਆਲ ਇੰਡੀਆ ਲੈਵਲ ਤੇ ਭਾਰਤੀ ਜਨਤਾ ਪਾਰਟੀ ਦਾ, ਉਸ ਦਾ ਇੱਕ ਰੂਪ ਲੈ ਕੇ, ਉਸ ਦਾ ਇੱਕ ਰੰਗ ਲੈ ਕੇ, ਉਸ ਦੀ ਇੱਕ ਮਿਹਨਤ ਲੈ ਕੇ ਇਹ ਸਾਰੇ ਜਿਹੜੇ ਸਾਡੇ ਤ੍ਰਿਪੜੀ ਮੰਡਲ ਦੇ ਕਾਰਿਆਕਰਤਾ ਔਰ ਲੀਡਰ ਹੈ, ਇਹਨਾਂ ਨੇ ਮਿਲ ਕੇ ਲੋਕਾਂ ਦੀ ਸਹੂਲੀਅਤ ਦੇ ਲਈ ਇਹ ਅੱਜ ਕੈਂਪ ਲਗਾਇਆ ਔਰ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਲੋਕ ਆ ਕੇ ਬੜੇ ਉਤਸ਼ਾਹ ਦੇ ਨਾਲ ਔਰ ਉਮੰਗ ਦੇ ਨਾਲ ਕਹਿ ਰਹੇ ਕਿ ਸਾਨੂੰ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਬਣਾਇਆ ਜਾਏ, ਸਾਨੂੰ ਐਕਟਿਵ ਮੈਂਬਰ ਬਣਾਇਆ ਜਾਏ। ਔਰ ਸਾਡੀ ਲੱਗਦਾ ਕਿ ਭਰਤੀ ਜੋ ਪੰਜਾਬ ਦੀ ਸੋਚ ਹੈ, ਅਸੀਂ ਤਿੰਨ ਲੱਖ ਤੋਂ ਉੱਪਰ ਵਧਾਂਗੇ। ਔਰ ਜੋ ਪਟਿਆਲੇ ਦੀ ਸਾਨੂੰ ਜੋ ਟਾਰਗੇਟ ਦਿੱਤਾ ਪਟਿਆਲਾ ਇੱਕ ਐਂਡ ਦੋ ਦਾ, ਉਹ ਬੀਬਾ ਜੈਇੰਦਰ ਕੌਰ ਜੀ ਸਾਡੇ ਇੰਚਾਰਜ ਨੇ ਭਰਤੀ ਅਭਿਆਨ ਦੇ, ਉਹਨਾਂ ਦੀ ਰਹਿਨਮਾਈ ਦੇ ਅੰਦਰ ਅਸੀਂ ਜਿਹੜਾ ਹੈਗਾ ਟਾਰਗੇਟ ਆ ਪੰਜ ਸੱਤ ਦਿਨਾਂ ਦੇ ਅੰਦਰ ਅੰਦਰ ਤ੍ਰਿਪੜੀ ਮੰਡਲ ਦੇ ਸਹਿਯੋਗ ਦੇ ਨਾਲ, ਇਹਨਾਂ ਦੇ ਕਾਰਕੁਨ ਦੇ ਸਹਿਯੋਗ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈਗਾ ਪੂਰਾ ਕਰਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਚੋਣ ਹੋਣ ਜਾ ਰਹੀ ਹੈ ਪੰਜਾਬ ਦੀ, ਔਰ ਪੰਜਾਬ ਦਾ ਔਰ ਪੰਜਾਬੀਆਂ ਦਾ ਮਨ ਬਣ ਚੁੱਕਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪ੍ਰਚੰਡ ਬਹੁਮਤ ਜਿਹੜਾ ਹੈਗਾ ਪੰਜਾਬ ਦੇ ਵਿੱਚ ਝੰਡਾ ਲਹਿਰਾਇਆ ਜਾਏਗਾ ਔਰ ਲੋਕ ਬੜੇ ਉਤਸ਼ਾਹ ਦੇ ਨਾਲ ਕਮਲ ਦੇ ਫੁੱਲ ਨੂੰ ਆਪਣਾ ਜਿਹੜਾ ਹੈਗਾ ਚੁਣਨਗੇ ਔਰ ਬੀਜੇਪੀ ਦੀ ਸਰਕਾਰ ਬਣਾਉਣਗੇ। ਔਰ ਨਗਰ ਨਿਗਮ ਦੇ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਮਿਊਨਿਸਪਲ ਕੌਂਸਲ ਦੀ ਚੋਣ ਦੇ ਵਿੱਚ ਸਾਡਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਚੁਣਿਆ ਜਾਏਗਾ।
ਜੇ ਗੱਲ ਜੇ ਗੱਲ ਕਰੀਏ ਨਗਰ ਨਿਗਮ ਚੋਣਾਂ ਦੀ, ਇਸ ਟਾਈਮ ਜਿਹੜੇ ਹਾਲਾਤ ਨੇ ਪਟਿਆਲਾ ਸ਼ਹਿਰੀ ਔਰ ਦਿਹਾਤੀ ਦੇ, ਉਹਦੇ ਤੇ ਜੇ ਤੁਸੀਂ ਨਜ਼ਰ ਮਾਰਨੀ ਹੋਵੇਗੀ, ਕੀ ਕਹੋਗੇ ਸਪੈਸ਼ਲ ਤੌਰ ਤੇ?
ਭਾਰਤੀ ਜਨਤਾ ਪਾਰਟੀ।
ਦੇਖੋ, ਪਟਿਆਲਾ ਸ਼ਹਿਰ ਦਾ ਤੁਸੀਂ ਨਜ਼ਰ ਮਾਰੋ, ਹਰ ਬੂਥ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਈ ਹੈ। ਪਟਿਆਲਾ ਦਿਹਾਤੀ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਹਰ ਬੂਥ ਦੀ ਜਿੱਤ ਹੋਈ ਹੈ। ਜੇ ਉਹ ਬੂਥਾਂ ਦਾ ਸਰਵੇ ਕਰੋਗੇ, ਤੁਸੀਂ ਪ੍ਰੈਸ ਵਾਲੇ ਹੋ, ਬੜੇ ਸਿਆਣੇ ਹੋ, ਉਹ ਬੂਥਾਂ ਦੇ ਸਰਵੇ ਦੇ ਅਨੁਸਾਰ ਸਾਡੀ ਨਗਰ ਨਿਗਮ ਭਾਰਤੀ ਜਨਤਾ ਪਾਰਟੀ ਦੀ ਬਣਦੀ ਹੈ ਔਰ ਸਾਡਾ ਮੇਅਰ ਵੀ ਭਾਰਤੀ ਜਨਤਾ ਪਾਰਟੀ ਦਾ ਬਣੇਗਾ।
ਅ, ਜੇ ਗੱਲ ਕਰੀਏ ਮਾਨਯੋਗ ਸ਼੍ਰੀਮਤੀ ਪ੍ਰਨੀਤ ਕੌਰ ਜੀ ਨੇ ਜੋ ਨਗਰ ਨਿਗਮ ਨੂੰ ਦਿੱਤਾ ਸੀਗਾ, ਜੋ ਡਿਵੈਲਪਮੈਂਟ ਨੂੰ ਤਰਜੀਹ ਦੇਣੀ ਸੀਗੀ, ਕੀ ਲੱਗਦਾ ਕਿ ਉਹ ਬਰਕਰਾਰ ਹੈ ਕਿ ਨਹੀਂ ਇਸ ਟਾਈਮ ਹੈਗੀ?
ਜਿਹੜੀ ਅਸ ਮਹਾਰਾਜ ਨੇ ਸਾਨੂੰ ਦੇਣ ਦਿੱਤੀ ਵਾਟਰ ਟਰੀਟਮੈਂਟ ਪਲਾਂਟ ਦੀ, ਜਿਹਦੇ ਉੱਪਰ ਅੱਜ ਪ੍ਰੀਮਿਕਸ ਪੈ ਰਹੀ ਹੈ, ਇਹ ਸਾਰਾ ਦਾ ਸਾਰਾ ਪੈਸਾ ਕੈਪਟਨ ਅਮਰਿੰਦਰ ਸਿੰਘ ਜੀ ਦੇ ਮੁੱਖ ਮੰਤਰੀ ਦੇ ਤੌਰ ਤੇ ਇੱਥੇ ਪਟਿਆਲੇ ਦੀ ਡਿਵੈਲਪਮੈਂਟ ਲਈ ਆਇਆ ਸੀ ਔਰ ਉਹ ਲੋਕਾਂ ਨੂੰ ਯਾਦ ਹੈ ਔਰ ਉਹ ਬਰਕਰਾਰ ਹੈ।
ਜਿਵੇਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਟਿਆਲੇ ਆਏ ਸੀਗੇ, ਉਹਨਾਂ ਨੇ ਕੁਝ ਪਟਿਆਲਵੀਆਂ ਨਾਲ ਵਾਅਦੇ ਕੀਤੇ ਸੀਗੇ, ਤੁਸੀਂ ਮਾੜਾ ਜਿਹਾ ਉਹਨਾਂ ਨੂੰ ਯਾਦ ਕਰਾਓਗੇ ਵੀ ਅ, ਜਿਹੜੇ ਵਾਅਦੇ ਕਰਕੇ ਗਏ ਸੀ ਉਹ ਪੂਰੇ ਹੋਏ ਨੇ? ਜੇ ਨਹੀਂ ਹੋਏ ਤਾਂ ਕਦੋਂ ਤੱਕ ਹੋਣਗੇ?
ਦੇਖੋ, ਰਾਜਪੁਰੇ ਦੇ ਅੰਦਰ ਤੁਸੀਂ ਪਿੱਛੇ ਸੁਣਿਆ ਹੋਣਾ ਕਿ ਇੰਡਸਟਰੀ ਦੇ ਵਿੱਚ ਕਿੰਨਾ ਸਬਸਿਡੀ ਜਿਹੜੀ ਹੈਗੀ ਆ, ਕਿੰਨਾ ਪੈਸਾ ਭਾਰਤੀ ਜਨਤਾ ਪਾਰਟੀ ਵੱਲੋਂ, ਸੈਂਟਰ ਸਰਕਾਰ ਵੱਲੋਂ ਆਇਆ। ਔਰ ਪਟਿਆਲੇ ਵਿੱਚ ਨਰਿੰਦਰ ਮੋਦੀ ਜੀ ਦੀ ਕਹਿਣੀ ਤੇ ਕਥਨੀ, ਉਹ ਜਿਹੜਾ ਹੈਗਾ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ।